ਦੋਸਤੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਕੇਂਦਰ ਸਰਕਾਰ ਲਗਾਤਾਰ ਕਿਸਾਨੀ ਤੇ ਵੀ ਨਵੇਂ-ਨਵੇਂ ਕਾਨੂੰਨ ਲਿਆ ਕੇ ਹਮਲੇ ਕਰ ਰਹੀ ਆ, ਚਾਹੇ ਉਹ ਬਿਜਲੀ ਵਾਲਾ ਪ੍ਰਾਈਵੇਟ ਕਰਨ ਦਾ ਮਸਲਾ ਹੋਵੇ, ਬੀਜ ਵਾਲਾ ਮਸਲਾ ਹੋਵੇ, ਇਸ ਤਰ੍ਹਾਂ ਜ਼ਮੀਨਾਂ ਦੇ ਰਜਿਸਟ੍ਰੇਸ਼ਨ ਵਾਲਾ ਮਸਲਾ ਹੋਵੇ। ਇਸੇ ਕੜੀ 'ਚ ਉਹਨਾਂ ਨੇ ਇੱਕ ਵੱਡਾ ਹਮਲਾ ਮਜ਼ਦੂਰ ਭਾਈਚਾਰੇ ਤੇ ਵੀ ਕੀਤਾ। ਜਿਹੜੀ ਮਨਰੇਗਾ ਸਕੀਮ ਸੀਗੀ, ਜਿਹਦੇ 'ਚ ਸਾਡਾ ਵੱਡੀ ਗਿਣਤੀ 'ਚ ਪਿੰਡਾਂ ਦੇ ਵਿੱਚ ਸਾਡੇ ਔਰਤ ਭੈਣਾਂ, ਗਰੀਬ ਔਰਤ ਭੈਣਾਂ, ਮਜ਼ਦੂਰ ਭਰਾ ਕੰਮ ਕਰਦੇ ਸੀਗੇ। ਹਾਲਾਂਕਿ ਉਹ ਪੂਰਾ ਠੀਕ ਤਾਂ ਉਹ ਵੀ ਨਹੀਂ ਚੱਲ ਰਿਹਾ ਸੀ ਢਾਂਚੇ, ਉਹ 'ਚ ਬਹੁਤ ਜ਼ਿਆਦਾ ਸੁਧਾਰ ਸੀਗੇ। ਆਪਣੇ ਮੰਗ ਪੱਤਰ ਦੇ ਵਿੱਚ ਆਪਾਂ ਲਗਾਤਾਰ ਮੰਗ ਵੀ ਕੀਤੀ 200 ਦਿਨ ਦਿਹਾੜੀ ਦੇਣ ਦੀ, ਦਿਹਾੜੀ ਦੀ ਵਧਾਉਣ ਦੀ, ਪਰ ਸਰਕਾਰ ਨੇ ਹੁਣ ਉਹਨੂੰ ਖਤਮ ਕਰਨ ਦਾ ਮਨ ਬਣਾ ਲਿਆ। ਖਤਮ ਕਰਨ ਦਾ ਮੈਂ ਤਾਂ ਕਹਿ ਰਿਹਾ ਵਾਂ ਕਿਉਂਕਿ ਉਹਦੇ ਵਿੱਚ ਸ਼ਰਤਾਂ ਹੀ ਇਹੋ ਜਿਹੀਆਂ ਲਾਤੀਆਂ ਇਹਨਾਂ ਨੇ, ਉਹ ਖਤਮ ਹੀ ਸਮਝੋ, ਘੱਟੋ ਘੱਟ ਪੰਜਾਬ ਦੇ ਵਿੱਚ ਤਾਂ ਉਹ ਖਤਮ ਸਮਝੋ। ਉਹਦੇ 'ਚ ਜੋ ਨਵਾਂ ਲੈ ਕੇ ਆਏ ਆ ਇਹ, ਆਪਾਂ ਜੇ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਹੋਵੇ ਸਾਰਿਆਂ ਨੇ, ਤੇ ਸਭ ਤੋਂ ਪਹਿਲਾਂ ਤਾਂ ਉਹ ਇਹ ਲੈ ਕੇ ਆ ਗਏ ਨਵੇਂ ਕਾਨੂੰਨ ਦੇ ਵਿੱਚ ਵੀ ਕੇਂਦਰ ਸਰਕਾਰ ਹੁਣ ਤੈਅ ਕਰੂਗੀ ਵੀ ਕਿੱਥੇ ਮਨਰੇਗਾ ਚਲਾਉਣੀ ਆ, ਕਿੱਥੇ ਨਹੀਂ ਚਲਾਉਣੀ, ਵੀ ਉਹਨਾਂ ਦੀ ਮਰਜ਼ੀ ਹੋਊਗੀ। ਇਹ ਪੱਕਾ ਨਹੀਂਗਾ ਵੀ ਹਰੇਕ ਮਜ਼ਦੂਰ ਨੂੰ ਦਿਹਾੜੀ ਦੇਣੀ ਆ, ਕੋਈ 100 ਦਿਨ ਕੰਮ ਦੇਣਾ ਵਾ। ਇਹ ਉਹਨਾਂ ਨੇ ਖਤਮ ਕਰਤਾ। ਉਹ ਹੁਣ ਆਪ ਤੈਅ ਕਰਨਗੇ ਵੀ ਕਿੱਥੇ ਚਲਾਉਣੀ ਆ, ਪੰਜਾਬ 'ਚ ਲੋੜ ਹੈਗੀ ਆ ਕਿ ਨਹੀਂ ਹੈਗੀ। ਮੇਰਾ ਕਹਿਣ ਦਾ ਮਤਲਬ ਵੀ ਉਹਨਾਂ ਨੇ ਇੱਕ ਇਹ ਬਣਾ ਲਿਆ। ਦੂਸਰਾ ਇਹਦੇ 'ਚ ਸੀ ਅੱਗੇ ਕੇਂਦਰ ਦੀ ਸਕੀਮ ਕਰਕੇ ਇਹਦੇ 'ਚ 90% ਜਿਹੜੇ ਪੈਸੇ ਆ ਉਹ ਦਿੰਦੀ ਸੀ ਕੇਂਦਰ ਸਰਕਾਰ ਤੇ 10% ਪੈਸਾ ਜਿਹੜਾ ਵਾ ਉਹ ਸਟੇਟ ਸਰਕਾਰਾਂ ਦਿੰਦੀਆਂ ਸੀ। ਜਾਂ ਕਹਿ ਲਓ ਕਿ ਕੇਂਦਰ ਸਰਕਾਰ ਦਿੰਦੀ ਸੀ 90% ਤੇ ਪੰਜਾਬ ਸਰਕਾਰ ਦਿੰਦੀ ਸੀ 10%। ਹੁਣ ਉਹਨਾਂ ਨੇ ਇਹ ਕਰਤਾ ਵੀ ਕੇਂਦਰ ਸਰਕਾਰ ਦਊਗੀ 60% ਤੇ ਸਟੇਟ ਸਰਕਾਰਾਂ ਦਊਗੀ 40%। ਹੁਣ ਜਿਹੋ ਜਿਹੀ ਸਟੇਟਾਂ ਦੀ ਹਾਲਤ ਆ ਤੇ ਜਿਸ ਤਰ੍ਹਾਂ ਇਹ ਸਾਰਾ ਕੁਝ ਕੇਂਦਰੀਕਰਨ ਕਰ ਰਹੇ ਆ, ਸਟੇਟਾਂ ਦੀਆਂ ਸਾਰੀਆਂ ਤਾਕਤਾਂ, ਰਾਜਾਂ ਦੀਆਂ ਸਾਰੀਆਂ ਤਾਕਤਾਂ ਖੋਹ ਕੇ, ਉਹਨਾਂ ਦੇ ਫੰਡ ਦੇ ਸੋਰਸ ਖੋਹ ਕੇ ਜਿਹੜਾ ਲਗਾਤਾਰ ਲੈ ਕੇ ਜਾ ਰਹੇ ਆ, ਇਸੇ ਵਿੱਚ ਹੀ ਸਭ ਤੋਂ ਵੱਡੀ ਗੜਬੜ ਆ। ਉਹਨਾਂ ਨੂੰ ਪਤਾ ਵਾ ਵੀ ਸਟੇਟਾਂ ਦੇ ਕੋਲੇ ਇੰਨਾ ਪੈਸਾ ਨਹੀਂ ਹੈਗਾ ਕਿ ਉਹ 40% ਹਿੱਸਾ ਦੇ ਸਕਣ, ਤੇ ਉਹਨਾਂ ਕੋਲੇ ਫਿਰ ਬਹਾਨਾ ਬਣ ਜੂਗਾ ਵੀ ਤੁਸੀਂ 40% ਨਹੀਂ ਦਿੱਤਾ ਤੇ ਅਸੀਂ 60% ਨਹੀਂ ਦੇ ਸਕਦੇਗੇ। ਇਹਦਾ ਮਤਲਬ ਵੀ ਉਹ ਕੰਮ ਖਤਮ। ਇਹ ਸਿੱਧੀ ਇੱਕ ਉਹ ਜਿਵੇਂ ਕਹਿੰਦੇ ਹੁੰਦੇ ਆ, ਨਾ 9 ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ, ਨਾ 40% ਸਟੇਟ ਗਵਰਨਮੈਂਟ ਦਵੇ ਤੇ ਨਾ ਉਹ ਸਕੀਮ ਲਾਗੂ ਹੋਵੇ। ਸੋ ਇਹ ਪੂਰੀ ਸੂਰੀ ਇਹ ਨਰੇਗਾ ਨੂੰ ਖਤਮ ਕਰਨ ਵੱਲ ਸਰਕਾਰ ਵੱਧ ਗਈ ਹੈ ਤੇ ਉਹ ਨਵੇਂ ਨਵੇਂ ਚਿੱਠੀਆਂ ਕੱਢ ਰਹੀ ਆ ਵੀ ਪਿੰਡਾਂ 'ਚ ਮੀਟਿੰਗਾਂ ਕਰਾਓ, ਫਾਇਦੇ ਦੱਸੋ, ਇਸ ਨਵੇਂ ਕਾਨੂੰਨ ਦੇ ਫਾਇਦੇ ਦੱਸੋ। ਜਿਵੇਂ ਆਪਣੇ ਕਿਸਾਨ ਅੰਦੋਲਨ ਵੇਲੇ ਕਿਹਾ ਸੀਗਾ ਵੀ ਸਾਰੇ ਜਾਣੇ ਅਕਾਲੀ ਦਲ ਨੂੰ ਕਹਿਤਾ ਸੀਗਾ ਵੀ ਲੱਗ ਕੇ ਇਹਦੇ ਫਾਇਦੇ ਗਿਣਾਓ ਸਾਰੇ, ਪਿੰਡਾਂ ਦੇ ਲੋਕਾਂ ਨੂੰ ਨਾਲ ਕਰੋ। ਸੋ ਇਹ ਬਹੁਤ ਵੱਡਾ ਹਮਲਾ ਵਾ ਮਜ਼ਦੂਰ ਭਾਈਚਾਰੇ ਉੱਤੇ, ਜਿਸ ਅੱਗੇ ਕਿਸਾਨ ਭਾਈਚਾਰੇ ਉੱਤੇ ਵੀ ਵੱਡੇ ਹਮਲੇ ਕੀਤੇ ਇਹਨਾਂ ਨੇ।
ਮਜ਼ਦੂਰ ਭਾਈਚਾਰੇ ਤੇ ਵੀ ਕੀਤੀ। ਸੋ ਬਹੁਤ ਵੱਡੀ ਲੋੜ ਆ ਕਿ ਅਸੀਂ ਸਾਰੇ ਇਕੱਠੇ ਹੋਈਏ, ਮਜ਼ਦੂਰ ਜਥੇਬੰਦੀਆਂ ਵਾਲੇ ਵੀਰ ਸਾਡੇ, ਸਾਡੇ ਭਰਾ, ਹੁਣ ਕਿਸਾਨਾਂ ਵਾਂਗੂ ਉੱਠ ਕੇ ਝੰਡਾ ਚੱਕ ਕੇ ਤੁਰੀਏ, ਆਪਾਂ ਲੜੀਏ ਤੇ ਤਾਂ ਕਿ ਆਪਾਂ ਆਪਦੇ ਮਜ਼ਦੂਰ ਭਰਾਵਾਂ ਦੀ ਜਿਹੜੀ ਇਹ ਕਿਰਤ ਦਾ ਜਿਹੜਾ ਹੈਗਾ ਵਾ ਸੋਮਾ, ਉਹ ਬਚਾ ਸਕੀਏ। ਜਿਹੜੀ ਮਾੜੀ ਮੋਟੀ ਗਰੀਬ ਰੋਟੀ ਖਾਂਦੇ ਉਹ ਖਾਂਦੇ ਰਹਿ ਸਕਣ। ਆਪਣਾ ਵੀ ਇਹ ਇਕੱਲਾ ਮਜ਼ਦੂਰਾਂ ਦਾ ਮਸਲਾ ਨਹੀਂ, ਆਪਾਂ ਤਾਂ ਇਹ ਵੀ ਮੰਗ ਕਰਦੇ ਸੀ ਵੀ ਕਿਸਾਨੀ ਨੂੰ ਜੋੜਿਆ ਜਾਵੇ, ਖੇਤੀਬਾੜੀ ਨੂੰ ਇਹਦੇ ਨਾਲ ਜੋੜਿਆ ਜਾਵੇ। ਸੋ ਉਹਨਾਂ ਨੇ ਇਹਨੂੰ ਖਤਮ ਕਰਨ ਦਾ ਮਨ ਬਣਾ ਲਿਆ। ਸੋ ਆਪਣੇ ਸਮੂਹ ਪੰਜਾਬ ਦੇ ਲੋਕਾਂ ਦਾ, ਸੋ ਸਮੂਹ ਦੇਸ਼ ਦੇ ਲੋਕਾਂ ਦਾ, ਕਿਰਤੀ ਲੋਕਾਂ ਦਾ ਇਹ ਆਪਣਾ ਕੰਮ ਆ, ਫਰਜ਼ ਆ ਆਪਣਾ ਕਿ ਉੱਠ ਕੇ ਇਹਦਾ ਵਿਰੋਧ ਕਰੀਏ ਤੇ ਲੜੀਏ ਤੇ ਇਹਨੂੰ ਜਿਹੜੀ ਮਾੜੀ ਮੋਟੀ ਜਿਹੜੀ ਸਹੂਲਤ ਮਿਲਦੀ ਆ ਸਾਡੇ ਮਜ਼ਦੂਰ ਭਾਈਚਾਰੇ ਨੂੰ, ਉਹਨੂੰ ਬਚਾਈਏ ਤੇ ਤਕੜੇ ਹੋ ਕੇ ਸਾਰੇ ਹੰਭਲਾ ਮਾਰੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।